ਸਤਿ ਸ਼੍ਰੀ ਅਕਾਲ, ਮੈਂ ਅਨਮੋਲ ਆਸ਼ਟ ਤੁਹਾਡੇ ਸਾਹਮਣੇ Lakhan Meghian ਜੀ ਦਾ ਲਿਖਿਆ ਹੋਇਆ ਬਹੁਤ ਹੀ ਖੂਬਸੂਰਤ ਗੀਤ ਲੈ ਕੇ ਹਾਜ਼ਰ ਹੋਇਆ, ਪੱਥਰਾਂ ਦੇ ਸ਼ਹਿਰ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਉਹ ਜਿੱਥੇ ਝੂਠ ਪ੍ਰਧਾਨ ਉੱਥੇ ਸੱਚ ਦੀ ਸੁਣੀ ਨਾ, ਉਹ ਜਿੱਥੇ ਝੂਠ ਪ੍ਰਧਾਨ ਉੱਥੇ ਸੱਚ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ। ਉਹ ਅੱਜ ਦੇ ਸਮਾਜ ਦੀ ਇਹ ਦਸ਼ਾ ਹੋਈ ਕੈਸੀ, ਜਿਸਮਾਂ ਦਾ ਭੁੱਖਾ ਬੰਦਾ ਬਣ ਬੈਠਾ ਵਹਿਸ਼ੀ। ਉਹ ਅੱਜ ਦੇ ਸਮਾਜ ਦੀ ਇਹ ਦਸ਼ਾ ਹੋਈ ਕੈਸੀ, ਜਿਸਮਾਂ ਦਾ ਭੁੱਖਾ ਬੰਦਾ ਬਣ ਬੈਠਾ ਵਹਿਸ਼ੀ। ਉਹ ਜਿਹੜੀ ਨੋਚ ਨੋਚ ਰੋਲੀ ਉਸ ਪੱਤ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ। ਉਹ ਪੈਸਾ ਲੈਂਦਾ ਹੈ ਖਰੀਦ ਇੱਥੇ ਆਮ ਅਤੇ ਖ਼ਾਸ ਨੂੰ, ਵਿੱਕਦੇ ਗਵਾਹ ਤੂੰ ਲੱਭੇ ਇਨਸਾਫ਼ ਨੂੰ। ਉਹ ਪੈਸਾ ਲੈਂਦਾ ਹੈ ਖਰੀਦ ਇੱਥੇ ਆਮ ਅਤੇ ਖ਼ਾਸ ਨੂੰ, ਵਿੱਕਦੇ ਗਵਾਹ ਤੂੰ ਲੱਭੇ ਇਨਸਾਫ਼ ਨੂੰ। ਉਹ ਅੰਨਾ ਹੈ ਕਾਨੂੰਨ ਤੇਰੇ ਹੱਕ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ। ਉਹ ਝੱਲ ਜ਼ਖ਼ਮਾਂ ਦੀ ਤਾਬ ਤੂੰ ਚੁੱਕ ਲਈ ਕਲਮ, ਮੇਘੀਆਂ ਵੇ ਕਿਸੇ ਤੇਰੇ ਲਾਈ ਨਾ ਮਲ੍ਹਮ। ਉਹ ਝੱਲ ਜ਼ਖ਼ਮਾਂ ਦੀ ਤਾਬ ਤੂੰ ਚੁੱਕ ਲਈ ਕਲਮ, ਮੇਘੀਆਂ ਵੇ ਕਿਸੇ ਤੇਰੇ ਲਾਈ ਨਾ ਮਲ੍ਹਮ। ਉਹ ਵੇਖ ਰਿਸਦੇ ਜ਼ਖ਼ਮ ਕਿਸੇ ਰੱਤ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ, ਪੱਥਰਾਂ ਦੇ ਸ਼ਹਿਰ ਕਿਸੇ ਕੱਚ ਦੀ ਸੁਣੀ ਨਾ।